ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਹੋਵਈ ਜੇ ਲਾਹੇ ਨਾ ਵਿਚਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ। ਸਹਿ ਸਿਆਣਪਾ ਨ ਹੋਵੇ ਅੰਗ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਬਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਬੱਚੇ।
ਸਤਿ ਸ਼੍ਰੀ ਅਕਾਲ।
ਤੁਹਾਡੇ ਸਕੂਲ ਦਾ ਕੀ ਨਾਮ ਹੈ?
ਖਾਲਸਾ ਮਾਡਲ ਹਾਈ ਸਕੂਲ ਮੈਟਫੋਰਡ।
ਠੀਕ ਹੈ। ਹੁਣ ਤੁਸੀਂ ਇੱਥੇ ਰਿਬਨ ਕੱਟਿਆ ਸੀ?
ਹਾਂਜੀ।
ਕਿਵੇਂ ਲੱਗਿਆ ਤੁਹਾਨੂੰ? ਤੁਸੀਂ ਸ਼ੁਰੂਆਤ ਕੀਤੀ ਹੈ ਲੈਬ ਦੀ ਇੱਥੇ ਗੁਰਦੁਆਰਾ ਸਾਹਿਬ ਵਿੱਚ, ਕਿਵੇਂ ਲੱਗਿਆ ਤੁਹਾਨੂੰ?
ਅੱਛਾ।
ਅੱਛਾ ਲੱਗਿਆ? ਟੌਫੀਆਂ ਮਿਲੀਆਂ ਤੁਹਾਨੂੰ?
ਹਾਂਜੀ।
ਤੁਹਾਡੇ ਮੈਮ ਕਿਵੇਂ ਨੇ?
ਅੱਛੇ।
ਬਹੁਤ ਅੱਛੇ ਨੇ, ਲੈ ਕੇ ਆਏ ਨੇ ਹਨਾ, ਟੌਫੀਆਂ ਮਿਲ ਗਈਆਂ। ਹੈਲੋ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਬੱਚੇ?
ਠੀਕ ਹੈ।
ਤੁਹਾਡਾ ਨਾਮ ਕੀ ਹੈ?
ਰੋਨਿਕਾ।
ਰੋਨਿਕਾ, ਠੀਕ ਹੈ। ਰੋਨਿਕਾ, ਕਿੱਥੋਂ ਆਨੇ ਬੱਚੇ?
ਖਾਲਸਾ ਮੁਲਕ।
ਠੀਕ ਹੈ, ਕਿਹੜੀ ਕਲਾਸ ਚ ਹੋ?
ਨਰਸਰੀ ਚ।
ਤੁਹਾਨੂੰ ਟੌਫੀ ਮਿਲ ਗਈਆਂ? Very nice. ਸਭ ਤੋਂ ਫੇਵਰੇਟ ਟੀਚਰ ਕੌਣ ਹੈ ਤੁਹਾਡੇ?
ਉਹ ਵਾਲੇ।
ਉਹ ਵਾਲੇ ਮੈਮ। ਕੀ ਪੜ੍ਹਾਉਂਦੇ ਆ ਤੁਹਾਨੂੰ?
ਐਪਲ।
ਹਾਂਜੀ?
ਐਪਲ।
ਐਪਲ, ਅੱਛਾ, ਡਰਾਇੰਗ ਸਿਖਾਉਂਦੇ ਆ ਮੈਮ, ਐਪਲ ਸਿਖਾਉਂਦੇ ਆ। ਸਤਿ ਸ਼੍ਰੀ ਅਕਾਲ ਬੱਚੇ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਤੁਹਾਡਾ?
ਇੱਕ ਮਨ।
ਇੱਕ?
ਇੱਕ ਮਨ।
ਠੀਕ ਹੈ, ਤੁਸੀਂ ਇੱਥੇ ਆਏ ਹੋ ਇਨਾਗੁਰੇਸ਼ਨ ਕਰਨ ਵਾਸਤੇ, ਤੁਹਾਡੇ ਟੀਚਰਸ ਦਾ ਨਾਮ ਕੀ ਹੈ?
ਪ੍ਰੀਤ ਮੈਮ।
ਅੱਛਾ, ਉਹ ਅੱਛੇ ਲੱਗਦੇ ਤੁਹਾਨੂੰ? ਠੀਕ ਹੈ, ਟੌਫੀਆਂ ਮਿਲ ਗਈਆਂ ਤੁਹਾਨੂੰ? ਬਹੁਤ ਵਧੀਆ। ਤੇ ਘਰ ਚ ਮੰਮਾ ਤੇ ਪਾਪਾ ਚੋਂ ਕਿਹਨੂੰ ਪਿਆਰ ਕਰਦੇ ਹੋ ਜ਼ਿਆਦਾ ਤੁਸੀਂ?
ਮੰਮਾ ਨੂੰ।
ਮੰਮਾ ਨੂੰ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬੱਚੇ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਮਨੂਪ।
ਕੀ ਨਾਮ ਹੈ?
ਮਨੂਪ।
ਕਿਹੜੀ ਜਮਾਤ ਚੋਂ, ਕਲਾਸ ਚੋਂ?
Nursery class.
Nursery class. ਤੁਹਾਡੇ ਟੀਚਰਸ ਦਾ ਕੀ ਨਾਮ ਹੈ?
ਨੀਰੂ ਮੈਮ।
ਨੀਰੂ ਮੈਮ। ਤੁਹਾਡੇ ਫੇਵਰੇਟ ਟੀਚਰ ਵੀ ਨੀਰੂ ਮੈਮ? ਠੀਕ ਹੈ। ਸਭ ਤੋਂ ਫੇਵਰੇਟ ਸਬਜੈਕਟ ਕਿਹੜਾ ਤੁਹਾਡਾ? ਡਰਾਇੰਗ। ਉਸ ਤੋਂ ਇਲਾਵਾ ਹੋਰ?
ਹਾਂ, ਠੀਕ ਹੈ ਜੀ। ਤੁਹਾਡਾ ਨਾਮ ਕੀ ਹੈ?
ਮਨਵੀਰ।
ਮਨਵੀਰ ਕੌਰ, ਠੀਕ ਹੈ। ਤੁਸੀਂ ਕਿੱਥੋਂ ਆਉਂਦੇ ਹੋ? ਪਿੰਡ ਕਿਹੜਾ ਤੁਹਾਡਾ?
ਮਾਂਡਕਾ।
ਹਾਂਜੀ?
ਮਾਂਡਕਾ।
ਜੀ, ਕਿਹੜੀ ਕਲਾਸ ਚੋਂ ਤੁਸੀਂ?
LKG।
LKG ਵਿੱਚ। ਤੁਹਾਡੇ ਟੀਚਰਸ ਦਾ ਕੀ ਨਾਮ ਹੈ?
ਰਜਨੀ ਮੈਮ।
ਹੈਲੋ ਬੱਚੇ, ਕੀ ਹਾਲ ਹੈ ਤੁਹਾਡਾ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੀ ਨਾਮ ਹੈ ਤੁਹਾਡਾ?
ਤਾਨੀਆ।
ਤਾਨੀਆ। ਤਾਨੀਆ, ਤੁਹਾਨੂੰ ਕੀ ਖੇਡਣਾ ਵਧੀਆ ਲੱਗਦਾ ਹੈ?
ਫੁੱਟਬਾਲ।
ਹੈਂ?
ਫੁੱਟਬਾਲ।
ਫੁੱਟਬਾਲ। ਵੱਡੇ ਹੋ ਕੇ ਫੁੱਟਬਾਲਰ ਬਣਨਾ ਚਾਹੋਗੇ?
ਹਾਂਜੀ।
ਅੱਛਾ, ਤੁਹਾਨੂੰ ਖਾਣ ਦਾ ਕੀ ਕੀ ਸ਼ੌਕ ਹੈ?
ਪੀਜ਼ਾ।
ਪੀਜ਼ਾ। ਪੀਜ਼ਾ ਖਾਣ ਦਾ ਸ਼ੌਕ ਹੈ। ਤੁਹਾਡੇ ਫੇਵਰੇਟ ਮੈਮ ਕੌਣ ਨੇ?
ਹਰਜਿੰਦਰ।
ਹਰਜਿੰਦਰ ਮੈਮ ਨੇ, ਠੀਕ ਹੈ। ਕੀ ਪੜ੍ਹਾਉਂਦੇ ਨੇ ਹਰਜਿੰਦਰ ਮੈਮ?
ਊੜਾ ਐੜਾ।
ਊੜਾ ਐੜਾ, ਪੰਜਾਬੀ, ਬਹੁਤ ਵਧੀਆ। ਊੜਾ ਐੜਾ ਆਉਂਦਾ ਤੁਹਾਨੂੰ?
ਹਾਂਜੀ।
ਇੱਕ ਲਾਈਨ ਸੁਣਾਇਓ।
ਊੜਾ ਊਠ, ਐੜਾ ਅਨਾਰ, ਈੜੀ ਇੰਜਣ, ਸੱਸਾ ਸੇਬ, ਹਾਹਾ ਹਾਥੀ।
ਕੱਕਾ?
ਕਬੂਤਰ, ਖੱਖਾ ਖਰਗੋਸ਼, ਗੱਗਾ ਗਮਲਾ, ਘੱਘਾ ਘੜੀ, ਨੰਨਾ ਖਾਲੀ।
ਅੱਛਾ, ਚੱਚਾ?
ਚਮਚ, ਛੱਛਾ ਛਤਰੀ, ਜੱਜਾ ਜਹਾਜ਼, ਝੱਝਾ ਝੰਡਾ, ਵਾਵਾ ਵਾਜਾ, ਟਾਂਕਾ ਟਮਾਟਰ, ਠੱਠਾ ਠਠੇਰਾ, ਡੱਡਾ ਡਮਰੂ, ਢੱਡਾ ਢੋਲ, ਨਾਨਾ ਖਾਲੀ, ਤੱਤਾ ਤੋਤਾ, ਥੱਥਾ ਥਰਮਸ, ਦੱਦਾ ਦਵਾਤ, ਧੱਦਾ ਧੋਬੀ, ਨੰਨਾ ਨਲਕਾ, ਪੱਪਾ ਪਤੰਗ, ਫੱਫਾ ਫਲ, ਧੱਦਾ ਧੋਬੀ।
ਹਾਂ ਹਾਂ, ਤੱਤਾ ਥੱਥਾ ਦੱਦਾ ਧੱਦਾ ਨੰਨਾ।
ਨੰਨਾ ਨਲਕਾ।
ਨੰਨਾ ਨਲਕਾ, ਵੈਰੀ ਗੁੱਡ। ਅੱਗੇ?
ਯੱਯਾ ਯੱਕਾ, ਰਾਰਾ ਰੇਡੀਓ, ਲੱਲਾ ਲਾਟੂ, ਵਾਵਾ ਵਾਜਾ, ਰਾੜਾ ਖਾਲੀ, ਸੱਸੇ ਪੈਰ ਬਿੰਦੀ ਸਾ ਬੋਲੇ, ਖੱਖੇ ਪੈਰ ਬਿੰਦੀ ਖਾ ਬੋਲੇ, ਜੱਜੇ ਪੈਰ ਬਿੰਦੀ ਜਾ ਬੋਲੇ, ਫੱਫੇ ਪੈਰ ਬਿੰਦੀ ਫਾ ਬੋਲੇ, ਲੱਲੇ ਪੈਰ ਬਿੰਦੀ ਲਾ ਬੋਲੇ।
ਤਾੜੀਆਂ ਬਈ ਤਾੜੀਆਂ, ਬਹੁਤ ਵਧੀਆ ਜੀ, ਬਹੁਤ। ਇਹ ਦੇਖੋ ਕਿੱਡੀ ਵੱਡੀ ਗੱਲ ਹੈ ਕਿ ਇਸ ਉਮਰ ਦੇ ਵਿੱਚ ਆਪਣਾ ਜੋ 35 ਵੀ ਸੁਣਾਈ ਤੇ ਉਹਦੇ ਨਾਲ ਵੀ ਨੰਨਾ ਨਲਕਾ, ਯਈਆ ਯੱਕਾ, ਉਹ ਵੀ ਨਾਲ ਸੁਣਾਇਆ। ਬਹੁਤ ਵਧੀਆ ਬੱਚੇ, ਬਹੁਤ ਸ਼ਾਨਦਾਰ, ਬਹੁਤ ਵਧੀਆ। ਬੱਚੇ, ਤੁਹਾਡਾ ਨਾਮ ਕੀ ਹੈ?
ਹਰਜੋਤ ਸਿੰਘ।
ਹਰਜੋਤ ਸਿੰਘ। ਹਰਜੋਤ, ਤੁਸੀਂ ਗੁਰੂ ਸਾਹਿਬਾਨ ਬਾਰੇ ਸੁਣਿਆ ਹੈ ਤੇ ਗੁਰੂ ਸਾਹਿਬਾਨ ਦੇ ਜਿਹੜੇ ਨਾਮ ਨੇ, 10 ਗੁਰੂ ਸਾਹਿਬਾਨ ਦੇ, ਉਹ ਤੁਸੀਂ ਸੁਣਾਓਗੇ ਜੀ? ਜੀ, ਸੁਣਾਓ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ, ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ, ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ, ਛੇਵੀਂ ਪਾਤਸ਼ਾਹੀ ਸ੍ਰੀ ਹਰਗੋਬਿੰਦ ਸਾਹਿਬ ਜੀ, ਸੱਤਵੀਂ ਪਾਤਸ਼ਾਹੀ ਸ੍ਰੀ ਹਰਿ ਰਾਏ ਸਾਹਿਬ ਜੀ, ਅੱਠਵੀਂ ਪਾਤਸ਼ਾਹੀ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ, ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ, ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ life care foundation ਵੱਲੋਂ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਰਾਹੋਂ ਰੋਡ ਉੱਤੇ ਮਿਹਰਬਾਨ ਇਹ ਸੈਂਟਰ ਰੋਜ਼ ਸਵੇਰੇ 7 ਵਜੇ ਤੋਂ ਲੈ ਕੇ 12 ਵਜੇ ਤੱਕ ਖੁੱਲਿਆ ਕਰੇਗਾ ਤੇ ਰਾਤ ਤੱਕ ਜਿਹੜੀ ਰਿਪੋਰਟ ਫੋਨ ਦੇ ਉੱਤੇ ਆ ਜਾਇਆ ਕਰੇਗੀ। ਅਗਲੇ ਦਿਨ ਆ ਕੇ ਤੁਸੀਂ ਇੱਥੇ ਰਿਪੋਰਟ ਤੁਸੀਂ ਸੈਂਟਰ ਤੋਂ ਲਿਜਾ ਸਕਦੇ ਹੋ ਤੇ ਉਸ ਰਿਪੋਰਟ ਦੇ ਆਧਾਰ ਉੱਤੇ ਤੁਸੀਂ ਭਾਵੇਂ ਕਿੱਡਾ ਕੁ ਵੱਡਾ ਕੋਈ ਅਦਾਰਾ ਹੋਵੇ, ਭਾਵੇਂ PGI, 32 sector, homie Bhabha, Tata, AIIMS ਵਰਗਾ, ਭਾਵੇਂ ਬਾਹਰਲੇ ਮੁਲਕਾਂ ਤੱਕ ਵੀ ਜਿਹੜੀ ਰਿਪੋਰਟ ਤੁਸੀਂ ਦਿਖਾ ਸਕਦੇ ਹੋ। ਇੱਕ NABL certified report, ਜਿਸ ਦੀ ਰਿਪੋਰਟ ਨੂੰ ਕੋਈ ਵੀ ਡਾਕਟਰ ਦਰਕਿਨਾਰ ਨਹੀਂ ਕਰ ਸਕਦਾ। ਸੋ ਆਪਣੇ ਟੈਸਟ ਕਰਵਾ ਕੇ ਲਾਹਾ ਲਓ, ਆਪਣੇ ਨੇੜਲਿਆਂ ਨੂੰ ਦੱਸੋ, ਇਲਾਕੇ ਦੇ ਲੋਕਾਂ ਨੂੰ ਦੱਸੋ। ਸੋ ਵੱਧ ਤੋਂ ਵੱਧ life care foundation ਨਾਲ ਜੁੜੋ। ਮੈਂ ਬਖਸ਼ੀਸ਼ ਸਿੰਘ, ਤੁਸੀਂ ਜੁੜੇ ਸੀ life care foundation ਦੇ ਨਾਲ। ਸਤਿ ਸ੍ਰੀ ਅਕਾਲ।